ਲੋਟਰੀ ਤੋਂ ਅੱਜ ਇੱਦਾਂ ਹੀ ਸਾਡੇ ਕੋਲ 1 ਵਜੇ ਦੀ ਜਿਹੜੀ ਟਿਕਟ ਸੀਗੀ, ਡੀਅਰ 7 ਰੁਪਏ ਵਾਲੀ ਲੋਟਰੀ ਹੁੰਦੀ ਹੈ, ਉਹਦੀ 100 ਟਿਕਟ ਦੀ ਜਿਹੜੀ ਬੁੱਕ ਹੁੰਦੀ ਆ, ਉਹ ਕਿਸੇ ਕਸਟਮਰ ਨੇ ਸਾਡੇ ਕੋਲੋਂ ਖਰੀਦੀ ਸੀਗੀ 700 ਰੁਪਏ ਦੀ ਔਰ 10-10 ਹਜ਼ਾਰ ਦੇ 100 ਇਨਾਮ ਰੈਗੂਲਰ ਲੱਗ ਚੁੱਕੇ ਉਹਨਾਂ ਦੇ। ਬਹੁਤ ਬਹੁਤ ਵਧਾਈ ਮੈਂ ਉਹਨਾਂ ਵਿਨਰ ਨੂੰ ਦਿੰਦਾ, ਜਿਹਦੀ ਟੋਟਲ ਅਮਾਉਂਟ 10 ਲੱਖ ਰੁਪਏ ਬਣਦੀ ਹੈ।
ਬਿਲਕੁਲ ਲੱਕੀ ਜੀ, ਹੁਣ ਤੱਕ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਲੋਕ ਲੱਖਪਤੀ ਕਰੋੜਪਤੀ ਇਸ ਕਾਊਂਟਰ ਤੇ ਬਣ ਚੁੱਕੇ ਆ, ਪਰ ਲੇਕਿਨ ਕੀ ਕਾਰਨ ਹੈ ਕਿ ਤੁਹਾਡੇ ਹੀ ਕਾਊਂਟਰ ਦੇ ਨਾਮ ਨਿਕਲ ਜਾਂਦੇ ਆ ਕਿ? ਨਮਸਕਾਰ ਜੀ ਪਿਆਰੇ ਦਰਸ਼ਕੋ, ਤੁਸੀਂ ਕਹਿਣਾ ਵੀ ਬਾਰ-ਬਾਰ ਇਹ ਕੀ ਹੋ ਰਿਹਾ? ਅਸ਼ੋਕਾ ਲਾਟਰੀ ਵਾਲਿਆਂ ਵੱਲੋਂ ਲੱਗਦਾ ਹੈ ਜਿਵੇਂ ਕਿ ਪੂਰਾ ਰੋਪੜ ਸ਼ਹਿਰ ਹੀ ਲੱਖਪਤੀ ਬਣਾ ਦੇਣਾ ਹੈ। ਅੱਜ 7 ਰੁਪਏ ਦੀ ਟਿਕਟ ਦੇ ਨਾਲ ਇੱਕ ਹੋਰ ਵਿਅਕਤੀ ਅਸ਼ੋਕਾ ਲਾਟਰੀ ਵਾਲਿਆਂ ਦੇ ਵਿੱਚ ਕਰੋੜਪਤੀ ਬਣਿਆ ਹੈ। 10 ਲੱਖ ਦੀ ਲਾਟਰੀ ਜਿਹੜੀ ਹੈ ਲੱਗੀ ਹੈ ਅਸ਼ੋਕਾ ਲਾਟਰੀ ਦੇ ਇੱਥੇ ਵਿਕੀ ਹੋਈ ਟਿਕਟ ਤੋਂ। ਪਰ ਲੇਕਿਨ ਸਾਡੇ ਦਰਸ਼ਕ ਬਾਰ-ਬਾਰ ਪੁੱਛਦੇ ਰਹਿੰਦੇ ਆ ਕਿ ਅਸ਼ੋਕਾ ਲਾਟਰੀ ਉੱਤੇ ਹੀ ਬਾਰ-ਬਾਰ ਇਨਾਮ ਕਿਉਂ ਲੱਗਦੇ ਹਨ। ਤੁਸੀਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਅਸ਼ੋਕਾ ਲਾਟਰੀ ਵੱਲੋਂ ਕਾਫੀ ਭਾਰੀ ਸੇਲ ਜਿਹੜੀ ਕੀਤੀ ਜਾ ਰਹੀ ਹੈ ਟਿਕਟਾਂ ਦੀ, ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਲੱਡੂ ਵੰਡੇ ਜਾ ਰਹੇ ਨੇ, ਲੱਡੂ ਵੰਡ ਕੇ ਢੋਲ ਵਜਾਏ ਜਾ ਰਹੇ ਨੇ। ਥੋੜੇ ਜਿਹੇ ਸਮੇਂ ਦੇ ਬਾਅਦ ਹੀ ਸਾਨੂੰ ਪਤਾ ਕਿ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਆ। ਅਸ਼ੋਕਾ ਲਾਟਰੀ ਰੋਪੜ ਵਿਖੇ ਜਿਹੜੇ ਲੱਕੀ ਜੀ ਹੈ, ਇਹਨਾਂ ਦਾ ਜਿਹੜਾ ਪੂਰਾ ਸਟਾਫ ਹੈ ਬੜੀ ਮਿਹਨਤ ਦੇ ਨਾਲ ਕਰਦੇ ਆ। ਤੇ ਅੱਜ ਕਿਹੜੇ ਬੰਦੇ ਦੀ ਕਿਸਮਤ ਜਾਗੀ ਹੈ, ਕੌਣ ਲੱਖਪਤੀ ਬਣਿਆ, ਗੱਲਬਾਤ ਕਰਦੇ ਆ ਲੱਕੀ ਜੀ ਨਾਲ। ਗੱਲ ਕਰਨ ਜਾ ਰਹੇ ਹਾਂ ਸਾਡੇ ਲੱਕੀ ਜੀ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਹੜਾ ਨੰਬਰ ਲੱਗਿਆ, ਕਿਹੜੀ ਲੈਟਰੀ ਹੈਗੀ। ਲੱਕੀ ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ।
ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ, ਰੋਪੜ ਵਾਸੀਆਂ ਨੂੰ ਵਧਾਈ ਹੋਵੇ, ਕਿਉਂਕਿ ਰੋਪੜ ਦੇ ਵਿੱਚ ਹੁਣ ਰੋਜ਼ ਨਵਾਂ ਲੱਖਪਤੀ ਤੇ ਕਰੋੜਪਤੀ ਬਣ ਕੇ ਨਿਕਲ ਰਿਹਾ ਅਸ਼ੋਕਾ ਲੋਟਰੀ ਤੋਂ। ਅੱਜ ਇੱਦਾਂ ਹੀ ਸਾਡੇ ਕੋਲ 1 ਵਜੇ ਦੀ ਜਿਹੜੀ ਟਿਕਟ ਸੀਗੀ, ਡੀਅਰ 7 ਰੁਪਏ ਵਾਲੀ ਲੋਟਰੀ ਹੁੰਦੀ ਹੈ, ਉਹਦੀ 100 ਟਿਕਟ ਦੀ ਜਿਹੜੀ ਬੁੱਕ ਹੁੰਦੀ ਆ, ਉਹ ਕਿਸੇ ਕਸਟਮਰ ਨੇ ਸਾਡੇ ਕੋਲੋਂ ਖਰੀਦੀ ਸੀਗੀ 700 ਰੁਪਏ ਦੀ ਔਰ 10-10 ਹਜ਼ਾਰ ਦੇ 100 ਇਨਾਮ ਰੈਗੂਲਰ ਲੱਗ ਚੁੱਕੇ ਉਹਨਾਂ ਦੇ। ਬਹੁਤ ਬਹੁਤ ਵਧਾਈ ਮੈਂ ਉਹਨਾਂ ਵਿਨਰ ਨੂੰ ਦਿੰਦਾ, ਜਿਹਦੀ ਟੋਟਲ ਅਮਾਉਂਟ 10 ਲੱਖ ਰੁਪਏ ਬਣਦੀ ਹੈ।
ਬਿਲਕੁਲ ਲੱਕੀ ਜੀ, ਹੁਣ ਤੱਕ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਲੋਕ ਲੱਖਪਤੀ ਕਰੋੜਪਤੀ ਇਸ ਕਾਊਂਟਰ ਤੇ ਬਣ ਚੁੱਕੇ ਆ, ਪਰ ਲੇਕਿਨ ਕੀ ਕਾਰਨ ਹੈ ਕਿ ਤੁਹਾਡੇ ਹੀ ਕਾਊਂਟਰ ਦੇ ਨਾਮ ਨਿਕਲ ਜਾਂਦੇ ਆ ਕਿ?
ਇਹ ਪਰਮਾਤਮਾ ਦੀ ਮਿਹਰ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਕਰੋੜਪਤੀ ਲੱਖਪਤੀ ਮੈਂ ਨਹੀਂ ਬਣਾ ਰਿਹਾ, ਬਣਾਉਣ ਵਾਲਾ ਉਹ ਪਰਮਾਤਮਾ, ਸਾਡਾ ਤਾਂ ਸਿਰਫ ਨਾਮ ਹੋ ਰਿਹਾ, ਨਾਮ ਹੋ ਰਿਹਾ ਅਸ਼ੋਕਾ ਲੋਟਰੀ ਦਾ। ਪਹਿਲਾਂ ਲੋਕ ਲੁਧਿਆਣੇ ਜਾਂਦੇ ਸੀ ਟਿਕਟ ਪਾਉਣ, ਬੜੇ ਬੜੇ ਸ਼ਹਿਰਾਂ 'ਚ ਜਾਂਦੇ ਸੀ, ਹੁਣ ਬੜੇ ਬੜੇ ਸ਼ਹਿਰਾਂ ਤੋਂ ਅਸ਼ੋਕਾ ਲੋਟਰੀ ਵੱਲ ਨੂੰ ਆ ਗਏ ਲੋਕ, ਸਾਡੇ ਕੋਲ ਟਿਕਟ ਖਰੀਦ ਰਹੇ ਆ, ਕਿਉਂਕਿ ਲੋਕਾਂ ਨੂੰ ਆਸ ਹੈ ਔਰ ਵਿਸ਼ਵਾਸ ਹੈ। ਸਾਨੂੰ ਵੀ ਲੋਕਾਂ ਦੇ ਨਾਲ ਹੀ ਸਾਡੀ ਦੁਕਾਨਦਾਰੀ ਹੈ ਔਰ ਇਹ ਜਿਉਂ-ਜਿਉਂ ਸਾਡੀ ਸੇਲ ਵੱਧ ਰਹੀ ਹੈ, ਤਿਉਂ ਤਿਉਂ ਪਰਮਾਤਮਾ ਦੀ ਕਿਰਪਾ ਹੋ ਰਹੀ ਹੈ। ਰੋਜ਼ ਰੈਗੂਲਰ ਨਵੇਂ ਤੋਂ ਨਵਾਂ ਇਨਾਮ ਲੱਗ ਰਿਹਾ। ਜਿਵੇਂ ਕਿ ਅੱਜ ਮੈਂ ਤੁਹਾਨੂੰ ਦੱਸਿਆ ਵੀ 1 ਵਜੇ 10 ਲੱਖ ਰੁਪਏ ਦੀ ਅਮਾਉਂਟ ਟੋਟਲ 10-10 ਹਜ਼ਾਰ ਦੀਆਂ 100 ਟਿਕਟਾਂ ਲੱਗੀਆਂ ਔਰ 10 ਲੱਖ ਰੁਪਏ ਦੀ ਟੋਟਲ ਅਮਾਉਂਟ ਬਣਦੀ ਹੈ। ਟਿਕਟ ਦਾ ਨੰਬਰ 77823। ਇਹ ਅਸ਼ੋਕਾ ਲੋਟਰੀ ਅੱਜ ਸਾਡੇ ਕੋਲ ਹਿੱਟ ਹੋਇਆ। ਵਿਨਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਦਾ ਅੱਧੇ ਹੀ ਸ਼ੁਕਰਾਨਾ ਕਰਦਾ ਵੀ ਅੱਧੇ ਹੀ ਸਾਨੂੰ ਆਪਣੀ ਨਵੀਂ ਉਚਾਈਆਂ ਤੇ ਔਰ ਨਵੀਂ ਪਾਬੰਦੀਆਂ ਨੂੰ ਹਾਸਲ ਕਰਨ ਦਾ ਅੱਗੇ ਵੀ ਮੁਕਾਮ ਹਾਸਿਲ ਹੋਵੇ।
ਬਿਲਕੁਲ ਜੀ, ਬਹੁਤ ਬਹੁਤ ਵਧਾਈ ਜੀ। ਜਿਹੜਾ ਵੀ ਬੰਦਾ ਲੱਖਪਤੀ ਕਰੋੜਪਤੀ ਜਦੋਂ ਬਣਦੇ ਆ ਤਾਂ ਤੁਹਾਨੂੰ ਪਤਾ ਹੈ ਕਿ ਲੇਕਿਨ ਜਦ ਪਰਮਾਤਮਾ ਦਿੰਦਾ, ਕਹਿੰਦੇ ਛੱਪਰ ਪਾੜ ਕੇ ਦਿੰਦਾ। ਪਰ ਲੇਕਿਨ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਦੁਕਾਨ ਦੇ ਉੱਤੇ ਬਹੁਤ ਸਾਰੇ ਗਾਹਕਾਂ ਦੀ ਜਿਹੜੀ ਸੇਲ ਲੱਗੀ ਹੁੰਦੀ ਹੈ, ਲਾਈਨ ਲੱਗੀ ਹੁੰਦੀ ਹੈ ਲੈਟਰੀ ਖਰੀਦਣ ਵਾਲਾ। ਸਾਹਮਣੇ ਦੇਖੋ, ਇਹ ਸਾਰੇ ਲੋਕ ਲੈਟਰੀ ਖਰੀਦਣ ਵਾਲੇ ਲੱਗੇ ਹੋਏ ਆ। ਪਰ ਲੇਕਿਨ ਅੱਜ ਅਸ਼ੋਕਾ ਲਾਟਰੀ ਦੇ ਉੱਤੇ ਇੱਕ ਸਿਰਫ 7 ਰੁਪਏ ਦੇ ਟਿਕਟ ਦੇ ਨਾਲ ਇੱਕ ਵਿਅਕਤੀ ਲੱਖਪਤੀ ਬਣਿਆ ਹੈ ਤੇ ਇਸ ਤੋਂ ਪਹਿਲਾਂ ਵੀ ਕਈ ਕਰੋੜਪਤੀ ਬਣੇ ਹੈ। ਪਰ ਅਸੀਂ ਵੀ ਚਾਹਾਂਗੇ, ਜੇ ਤੁਸੀਂ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਜੇ ਤੁਸੀਂ ਚਾਹੁੰਦੇ ਹੋ, ਆਪਣੀ ਕਿਸਮਤ ਅਜਮਾਣੀ ਚਾਹੁੰਦੇ ਹੋ ਤਾਂ ਅਸ਼ੋਕਾ ਲਾਟਰੀ ਰੋਪੜ ਪਹੁੰਚੋ ਤੇ ਆਪਣੀ ਕਿਸਮਤ ਅਜਮਾਓ। ਧੰਨਵਾਦ। ਨਮਸਕਾਰ ਜੀ ਪਿਆਰੇ ਦਰਸ਼ਕੋ, ਤੁਸੀਂ ਕਹਿਣਾ ਵੀ ਬਾਰ-ਬਾਰ ਇਹ ਕੀ ਹੋ ਰਿਹਾ ਅਸ਼ੋਕਾ ਲਾਟਰੀ ਵਾਲਿਆਂ ਵੱਲੋਂ? ਲੱਗਦਾ ਹੈ ਜਿਵੇਂ ਕਿ ਪੂਰਾ ਰੋਪੜ ਸ਼ਹਿਰ ਹੀ ਲੱਖਪਤੀ ਬਣਾ ਦੇਣਾ ਹੈ। ਅੱਜ 7 ਰੁਪਏ ਦੀ ਟਿਕਟ ਦੇ ਨਾਲ ਇੱਕ ਹੋਰ ਵਿਅਕਤੀ ਅਸ਼ੋਕਾ ਲਾਟਰੀ ਵਾਲਿਆਂ ਦੇ ਵਿੱਚ ਕਰੋੜਪਤੀ ਬਣਿਆ ਹੈ। 10 ਲੱਖ ਦੀ ਲਾਟਰੀ ਜਿਹੜੀ ਹੈ ਲੱਗੀ ਹੈ ਅਸ਼ੋਕਾ ਲਾਟਰੀ ਦੇ ਇੱਥੇ ਵਿਕੀ ਹੋਈ ਟਿਕਟ ਤੋਂ। ਪਰ ਲੇਕਿਨ ਸਾਡੇ ਦਰਸ਼ਕ ਬਾਰ-ਬਾਰ ਪੁੱਛਦੇ ਰਹਿੰਦੇ ਆ ਕਿ ਅਸ਼ੋਕਾ ਲਾਟਰੀ ਉੱਤੇ ਹੀ ਬਾਰ-ਬਾਰ ਇਨਾਮ ਕਿਉਂ ਲੱਗਦੇ ਹਨ? ਤੁਸੀਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਅਸ਼ੋਕਾ ਲਾਟਰੀ ਵੱਲੋਂ ਕਾਫੀ ਭਾਰੀ ਸੇਲ ਜਿਹੜੀ ਕੀਤੀ ਜਾ ਰਹੀ ਹੈ ਟਿਕਟਾਂ ਦੀ, ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਲੱਡੂ ਵੰਡੇ ਜਾ ਰਹੇ ਨੇ। ਲੱਡੂ ਵੰਡ ਕੇ ਢੋਲ ਵਜਾਏ ਜਾ ਰਹੇ ਨੇ। ਥੋੜੇ ਜਿਹੇ ਸਮੇਂ ਦੇ ਬਾਅਦ ਹੀ ਸਾਨੂੰ ਪਤਾ ਕਿ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਆ। ਅਸ਼ੋਕਾ ਲਾਟਰੀ ਰੋਪੜ ਵਿਖੇ ਜਿਹੜੇ ਲੱਕੀ ਜੀ ਹੈ, ਇਹਨਾਂ ਦਾ ਜਿਹੜਾ ਪੂਰਾ ਸਟਾਫ ਹੈ, ਬੜੀ ਮਿਹਨਤ ਦੇ ਨਾਲ ਕਰਦੇ ਆ। ਤੇ ਅੱਜ ਕਿਹੜੇ ਬੰਦੇ ਦੀ ਕਿਸਮਤ ਜਾਗੀ ਹੈ, ਕੌਣ ਲੱਖਪਤੀ ਬਣਿਆ, ਗੱਲਬਾਤ ਕਰਦੇ ਆ ਲੱਕੀ ਜੀ ਨਾਲ। ਗੱਲ ਕਰਨ ਜਾ ਰਹੇ ਹਾਂ ਸਾਡੇ ਲੱਕੀ ਜੀ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਹੜਾ ਨੰਬਰ ਲੱਗਿਆ, ਕਿਹੜੀ ਲੈਟਰੀ ਹੈਗੀ। ਲੱਕੀ ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ।
ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ, ਰੋਪੜ ਵਾਸੀਆਂ ਨੂੰ ਵਧਾਈ ਹੋਵੇ, ਕਿਉਂਕਿ ਰੋਪੜ ਦੇ ਵਿੱਚ ਹੁਣ ਰੋਜ਼ ਨਵਾਂ ਲੱਖਪਤੀ ਤੇ ਕਰੋੜਪਤੀ ਬਣ ਕੇ ਨਿਕਲ ਰਿਹਾ ਅਸ਼ੋਕਾ ਲੋਟਰੀ ਤੋਂ। ਅੱਜ ਇੱਦਾਂ ਹੀ ਸਾਡੇ ਕੋਲ 1 ਵਜੇ ਦੀ ਜਿਹੜੀ ਟਿਕਟ ਸੀਗੀ, ਡੀਅਰ 7 ਰੁਪਏ ਵਾਲੀ ਲੋਟਰੀ ਹੁੰਦੀ ਹੈ, ਉਹਦੀ 100 ਟਿਕਟ ਦੀ ਜਿਹੜੀ ਬੁੱਕ ਹੁੰਦੀ ਆ, ਉਹ ਕਿਸੇ ਕਸਟਮਰ ਨੇ ਸਾਡੇ ਕੋਲੋਂ ਖਰੀਦੀ ਸੀਗੀ 700 ਰੁਪਏ ਦੀ, ਔਰ 10-10 ਹਜ਼ਾਰ ਦੇ 100 ਇਨਾਮ ਰੈਗੂਲਰ ਲੱਗ ਚੁੱਕੇ ਉਹਨਾਂ ਦੇ। ਬਹੁਤ ਬਹੁਤ ਵਧਾਈ ਮੈਂ ਉਹਨਾਂ ਵਿਨਰ ਨੂੰ ਦਿੰਦਾ, ਜਿਹਦੀ ਟੋਟਲ ਅਮਾਉਂਟ 10 ਲੱਖ ਰੁਪਏ ਬਣਦੀ ਹੈ।
ਬਿਲਕੁਲ ਲੱਕੀ ਜੀ, ਹੁਣ ਤੱਕ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਲੋਕ ਲੱਖਪਤੀ ਕਰੋੜਪਤੀ ਇਸ ਕਾਊਂਟਰ ਤੇ ਬਣ ਚੁੱਕੇ ਆ, ਪਰ ਲੇਕਿਨ ਕੀ ਕਾਰਨ ਹੈ ਕਿ ਤੁਹਾਡੇ ਹੀ ਕਾਊਂਟਰ ਦੇ ਨਾਮ ਨਿਕਲ ਜਾਂਦੇ ਆ ਕਿ?
ਇਹ ਪਰਮਾਤਮਾ ਦੀ ਮਿਹਰ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਕਰੋੜਪਤੀ ਲੱਖਪਤੀ ਮੈਂ ਨਹੀਂ ਬਣਾ ਰਿਹਾ, ਬਣਾਉਣ ਵਾਲਾ ਉਹ ਪਰਮਾਤਮਾ, ਸਾਡਾ ਤਾਂ ਸਿਰਫ ਨਾਮ ਹੋ ਰਿਹਾ, ਨਾਮ ਹੋ ਰਿਹਾ ਅਸ਼ੋਕਾ ਲੋਟਰੀ ਦਾ। ਪਹਿਲਾਂ ਲੋਕ ਲੁਧਿਆਣੇ ਜਾਂਦੇ ਸੀ ਟਿਕਟ ਪਾਉਣ, ਬੜੇ ਬੜੇ ਸ਼ਹਿਰਾਂ 'ਚ ਜਾਂਦੇ ਸੀ, ਹੁਣ ਬੜੇ ਬੜੇ ਸ਼ਹਿਰਾਂ ਤੋਂ ਅਸ਼ੋਕਾ ਲੋਟਰੀ ਵੱਲ ਨੂੰ ਆ ਗਏ ਲੋਕ, ਸਾਡੇ ਕੋਲ ਟਿਕਟ ਖਰੀਦ ਰਹੇ ਆ, ਕਿਉਂਕਿ ਲੋਕਾਂ ਨੂੰ ਆਸ ਹੈ ਔਰ ਵਿਸ਼ਵਾਸ ਹੈ। ਸਾਨੂੰ ਵੀ ਲੋਕਾਂ ਦੇ ਨਾਲ ਹੀ ਸਾਡੀ ਦੁਕਾਨਦਾਰੀ ਹੈ, ਔਰ ਇਹ ਜਿਉਂ-ਜਿਉਂ ਸਾਡੀ ਸੇਲ ਵੱਧ ਰਹੀ ਹੈ, ਤਿਉਂ ਤਿਉਂ ਪਰਮਾਤਮਾ ਦੀ ਕਿਰਪਾ ਹੋ ਰਹੀ ਹੈ। ਰੋਜ਼ ਰੈਗੂਲਰ ਨਵੇਂ ਤੋਂ ਨਵਾਂ ਇਨਾਮ ਲੱਗ ਰਿਹਾ। ਜਿਵੇਂ ਕਿ ਅੱਜ ਮੈਂ ਤੁਹਾਨੂੰ ਦੱਸਿਆ ਵੀ 1 ਵਜੇ 10 ਲੱਖ ਰੁਪਏ ਦੀ ਅਮਾਉਂਟ ਟੋਟਲ 10-10 ਹਜ਼ਾਰ ਦੀਆਂ 100 ਟਿਕਟਾਂ ਲੱਗੀਆਂ, ਔਰ 10 ਲੱਖ ਰੁਪਏ ਦੀ ਟੋਟਲ ਅਮਾਉਂਟ ਬਣਦੀ ਹੈ। ਟਿਕਟ ਦਾ ਨੰਬਰ 77823। ਇਹ ਅਸ਼ੋਕਾ ਲੋਟਰੀ ਅੱਜ ਸਾਡੇ ਕੋਲ ਹਿੱਟ ਹੋਇਆ। ਵਿਨਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਦਾ ਅੱਧੇ ਹੀ ਸ਼ੁਕਰਾਨਾ ਕਰਦਾ ਵੀ ਇੱਦਾਂ ਹੀ ਸਾਨੂੰ ਆਪਣੀ ਨਵੀਂ ਉਚਾਈਆਂ ਤੇ ਔਰ ਨਵੀਂ ਪਾਬੰਦੀਆਂ ਨੂੰ ਹਾਸਲ ਕਰਨ ਦਾ ਅੱਗੇ ਵੀ ਮੁਕਾਮ ਹਾਸਿਲ ਹੋਵੇ।
ਬਿਲਕੁਲ ਜੀ, ਬਹੁਤ ਬਹੁਤ ਵਧਾਈ ਜੀ। ਜਿਹੜਾ ਵੀ ਬੰਦਾ ਲੱਖਪਤੀ ਕਰੋੜਪਤੀ ਜਦੋਂ ਬਣਦੇ ਆ ਤਾਂ ਤੁਹਾਨੂੰ ਪਤਾ ਹੈ ਕਿ ਲੇਕਿਨ ਜਦ ਪਰਮਾਤਮਾ ਦਿੰਦਾ, ਕਹਿੰਦੇ ਛੱਪਰ ਪਾੜ ਕੇ ਦਿੰਦਾ। ਪਰ ਲੇਕਿਨ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਦੁਕਾਨ ਦੇ ਉੱਤੇ ਬਹੁਤ ਸਾਰੇ ਗਾਹਕਾਂ ਦੀ ਜਿਹੜੀ ਸੇਲ ਲੱਗੀ ਹੁੰਦੀ ਹੈ, ਲਾਈਨ ਲੱਗੀ ਹੁੰਦੀ ਹੈ ਲੈਟਰੀ ਖਰੀਦਣ। ਸਾਹਮਣੇ ਦੇਖੋ, ਇਹ ਸਾਰੇ ਲੋਕ ਲੈਟਰੀ ਖਰੀਦਣ ਵਾਲੇ ਲੱਗੇ ਹੋਏ ਆ। ਪਰ ਲੇਕਿਨ ਅੱਜ ਅਸ਼ੋਕਾ ਲਾਟਰੀ ਦੇ ਉੱਤੇ ਇੱਕ ਸਿਰਫ 7 ਰੁਪਏ ਦੀ ਟਿਕਟ ਦੇ ਨਾਲ ਇੱਕ ਵਿਅਕਤੀ ਲੱਖਪਤੀ ਬਣਿਆ ਹੈ ਤੇ ਇਸ ਤੋਂ ਪਹਿਲਾਂ ਵੀ ਕਈ ਕਰੋੜਪਤੀ ਬਣੇ ਹੈ। ਪਰ ਅਸੀਂ ਵੀ ਚਾਹਾਂਗੇ, ਜੇ ਤੁਸੀਂ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਜੇ ਤੁਸੀਂ ਚਾਹੁੰਦੇ ਹੋ, ਆਪਣੀ ਕਿਸਮਤ ਅਜਮਾਣੀ ਚਾਹੁੰਦੇ ਹੋ ਤਾਂ ਅਸ਼ੋਕਾ ਲਾਟਰੀ ਰੋਪੜ ਪਹੁੰਚੋ ਤੇ ਆਪਣੀ ਕਿਸਮਤ ਅਜਮਾਓ। ਧੰਨਵਾਦ। ਨਮਸਕਾਰ ਜੀ ਪਿਆਰੇ ਦਰਸ਼ਕੋ, ਤੁਸੀਂ ਕਹਿਣਾ ਵੀ ਬਾਰ-ਬਾਰ ਇਹ ਕੀ ਹੋ ਰਿਹਾ ਅਸ਼ੋਕਾ ਲਾਟਰੀ ਵਾਲਿਆਂ ਵੱਲੋਂ? ਲੱਗਦਾ ਹੈ ਜਿਵੇਂ ਕਿ ਪੂਰਾ ਰੋਪੜ ਸ਼ਹਿਰ ਹੀ ਲੱਖਪਤੀ ਬਣਾ ਦੇਣਾ ਹੈ। ਅੱਜ 7 ਰੁਪਏ ਦੀ ਟਿਕਟ ਦੇ ਨਾਲ ਇੱਕ ਹੋਰ ਵਿਅਕਤੀ ਅਸ਼ੋਕਾ ਲਾਟਰੀ ਵਾਲਿਆਂ ਦੇ ਵਿੱਚ ਕਰੋੜਪਤੀ ਬਣਿਆ ਹੈ। 10 ਲੱਖ ਦੀ ਲਾਟਰੀ ਜਿਹੜੀ ਹੈ ਲੱਗੀ ਹੈ ਅਸ਼ੋਕਾ ਲਾਟਰੀ ਦੇ ਇੱਥੇ ਵਿਕੀ ਹੋਈ ਟਿਕਟ ਤੋਂ। ਪਰ ਲੇਕਿਨ ਸਾਡੇ ਦਰਸ਼ਕ ਬਾਰ-ਬਾਰ ਪੁੱਛਦੇ ਰਹਿੰਦੇ ਆ ਕਿ ਅਸ਼ੋਕਾ ਲਾਟਰੀ ਉੱਤੇ ਹੀ ਬਾਰ-ਬਾਰ ਇਨਾਮ ਕਿਉਂ ਲੱਗਦੇ ਹਨ? ਤੁਸੀਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਅਸ਼ੋਕਾ ਲਾਟਰੀ ਵੱਲੋਂ ਕਾਫੀ ਭਾਰੀ ਸੇਲ ਜਿਹੜੀ ਕੀਤੀ ਜਾ ਰਹੀ ਹੈ ਟਿਕਟਾਂ ਦੀ, ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਲੱਡੂ ਵੰਡੇ ਜਾ ਰਹੇ ਨੇ। ਲੱਡੂ ਵੰਡ ਕੇ ਢੋਲ ਵਜਾਏ ਜਾ ਰਹੇ ਨੇ। ਥੋੜੇ ਜਿਹੇ ਸਮੇਂ ਦੇ ਬਾਅਦ ਹੀ ਸਾਨੂੰ ਪਤਾ ਕਿ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਆ। ਅਸ਼ੋਕਾ ਲਾਟਰੀ ਰੋਪੜ ਵਿਖੇ ਜਿਹੜੇ ਲੱਕੀ ਜੀ ਹੈ, ਇਹਨਾਂ ਦਾ ਜਿਹੜਾ ਪੂਰਾ ਸਟਾਫ ਹੈ, ਬੜੀ ਮਿਹਨਤ ਦੇ ਨਾਲ ਕਰਦੇ ਆ। ਤੇ ਅੱਜ ਕਿਹੜੇ ਬੰਦੇ ਦੀ ਕਿਸਮਤ ਜਾਗੀ ਹੈ, ਕੌਣ ਲੱਖਪਤੀ ਬਣਿਆ, ਗੱਲਬਾਤ ਕਰਦੇ ਆ ਲੱਕੀ ਜੀ ਨਾਲ। ਗੱਲ ਕਰਨ ਜਾ ਰਹੇ ਹਾਂ ਸਾਡੇ ਲੱਕੀ ਜੀ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਹੜਾ ਨੰਬਰ ਲੱਗਿਆ, ਕਿਹੜੀ ਲੈਟਰੀ ਹੈਗੀ। ਲੱਕੀ ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ।
ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ, ਰੋਪੜ ਵਾਸੀਆਂ ਨੂੰ ਵਧਾਈ ਹੋਵੇ, ਕਿਉਂਕਿ ਰੋਪੜ ਦੇ ਵਿੱਚ ਹੁਣ ਰੋਜ਼ ਨਵਾਂ ਲੱਖਪਤੀ ਤੇ ਕਰੋੜਪਤੀ ਬਣ ਕੇ ਨਿਕਲ ਰਿਹਾ ਅਸ਼ੋਕਾ ਲੋਟਰੀ ਤੋਂ। ਅੱਜ ਇੱਦਾਂ ਹੀ ਸਾਡੇ ਕੋਲ 1 ਵਜੇ ਦੀ ਜਿਹੜੀ ਟਿਕਟ ਸੀਗੀ, ਡੀਅਰ 7 ਰੁਪਏ ਵਾਲੀ ਲੋਟਰੀ ਹੁੰਦੀ ਹੈ, ਉਹਦੀ 100 ਟਿਕਟ ਦੀ ਜਿਹੜੀ ਬੁੱਕ ਹੁੰਦੀ ਆ, ਉਹ ਕਿਸੇ ਕਸਟਮਰ ਨੇ ਸਾਡੇ ਕੋਲੋਂ ਖਰੀਦੀ ਸੀਗੀ 700 ਰੁਪਏ ਦੀ, ਔਰ 10-10 ਹਜ਼ਾਰ ਦੇ 100 ਇਨਾਮ ਰੈਗੂਲਰ ਲੱਗ ਚੁੱਕੇ ਉਹਨਾਂ ਦੇ। ਬਹੁਤ ਬਹੁਤ ਵਧਾਈ ਮੈਂ ਉਹਨਾਂ ਵਿਨਰ ਨੂੰ ਦਿੰਦਾ ਜਿਹਦੀ 1 ਵਜੇ 10 ਲੱਖ ਰੁਪਏ ਦੀ ਅਮਾਉਂਟ ਟੋਟਲ 10-10 ਹਜ਼ਾਰ ਦੀਆਂ 100 ਟਿਕਟਾਂ ਲੱਗੀਆਂ, ਉਹ 10 ਲੱਖ ਰੁਪਏ ਦੀ ਟੋਟਲ ਅਮਾਉਂਟ ਬਣਦੀ ਹੈ। ਟਿਕਟ ਦਾ ਨੰਬਰ 77823। ਇਹ ਅਸ਼ੋਕਾ ਲੋਟਰੀ ਅੱਜ ਸਾਡੇ ਕੋਲ ਹਿੱਟ ਹੋਇਆ। ਵਿਨਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਦਾ ਅੱਧੇ ਹੀ ਸ਼ੁਕਰਾਨਾ ਕਰਦਾ ਵੀ ਇੱਦਾਂ ਹੀ ਸਾਨੂੰ ਆਪਣੀ ਨਵੀਂ ਉਚਾਈਆਂ ਤੇ ਔਰ ਨਵੀਂ ਪਾਬੰਦੀਆਂ ਨੂੰ ਹਾਸਲ ਕਰਨ ਦਾ ਅੱਗੇ ਵੀ ਮੁਕਾਮ ਹਾਸਿਲ ਹੋਵੇ।
ਬਿਲਕੁਲ ਜੀ, ਬਹੁਤ ਬਹੁਤ ਵਧਾਈ ਜੀ। ਜਿਹੜਾ ਵੀ ਬੰਦਾ ਲੱਖਪਤੀ ਕਰੋੜਪਤੀ ਜਦੋਂ ਬਣਦੇ ਆ ਤਾਂ ਤੁਹਾਨੂੰ ਪਤਾ ਹੈ ਕਿ ਲੇਕਿਨ ਜਦ ਪਰਮਾਤਮਾ ਦਿੰਦਾ, ਕਹਿੰਦੇ ਛੱਪਰ ਪਾੜ ਕੇ ਦਿੰਦਾ। ਪਰ ਲੇਕਿਨ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਦੁਕਾਨ ਦੇ ਉੱਤੇ ਬਹੁਤ ਸਾਰੇ ਗਾਹਕਾਂ ਦੀ ਜਿਹੜੀ ਸੇਲ ਲੱਗੀ ਹੁੰਦੀ ਹੈ, ਲਾਈਨ ਲੱਗੀ ਹੁੰਦੀ ਹੈ ਲੈਟਰੀ ਖਰੀਦਣਾ। ਸਾਹਮਣੇ ਦੇਖੋ, ਇਹ ਸਾਰੇ ਲੋਕ ਲੈਟਰੀ ਖਰੀਦਣ ਵਾਲੇ ਲੱਗੇ ਹੋਏ ਆ। ਪਰ ਲੇਕਿਨ ਅੱਜ ਅਸ਼ੋਕਾ ਲਾਟਰੀ ਦੇ ਉੱਤੇ ਇੱਕ ਸਿਰਫ 7 ਰੁਪਏ ਦੀ ਟਿਕਟ ਦੇ ਨਾਲ ਇੱਕ ਵਿਅਕਤੀ ਲੱਖਪਤੀ ਬਣਿਆ ਹੈ ਤੇ ਇਸ ਤੋਂ ਪਹਿਲਾਂ ਵੀ ਕਈ ਕਰੋੜਪਤੀ ਬਣੇ ਹੈ। ਪਰ ਅਸੀਂ ਵੀ ਚਾਹਾਂਗੇ, ਜੇ ਤੁਸੀਂ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਜੇ ਤੁਸੀਂ ਚਾਹੁੰਦੇ ਹੋ, ਆਪਣੀ ਕਿਸਮਤ ਅਜਮਾਣੀ ਚਾਹੁੰਦੇ ਹੋ ਤਾਂ ਅਸ਼ੋਕਾ ਲਾਟਰੀ ਰੋਪੜ ਪਹੁੰਚੋ ਤੇ ਆਪਣੀ ਕਿਸਮਤ ਅਜਮਾਓ। ਧੰਨਵਾਦ। ਨਮਸਕਾਰ ਜੀ ਪਿਆਰੇ ਦਰਸ਼ਕੋ, ਤੁਸੀਂ ਕਹਿਣਾ ਵੀ ਬਾਰ-ਬਾਰ ਇਹ ਕੀ ਹੋ ਰਿਹਾ ਅਸ਼ੋਕਾ ਲਾਟਰੀ ਵਾਲਿਆਂ ਵੱਲੋਂ, ਲੱਗਦਾ ਹੈ ਜਿਵੇਂ ਕਿ ਪੂਰਾ ਰੋਪੜ ਸ਼ਹਿਰ ਹੀ ਲੱਖਪਤੀ ਬਣਾ ਦੇਣਾ ਹੈ। ਅੱਜ 7 ਰੁਪਏ ਦੀ ਟਿਕਟ ਦੇ ਨਾਲ ਇੱਕ ਹੋਰ ਵਿਅਕਤੀ ਅਸ਼ੋਕਾ ਲਾਟਰੀ ਵਾਲਿਆਂ ਦੇ ਵਿੱਚ ਕਰੋੜਪਤੀ ਬਣਿਆ ਹੈ। 10 ਲੱਖ ਦੀ ਲਾਟਰੀ ਜਿਹੜੀ ਹੈ ਲੱਗੀ ਹੈ ਅਸ਼ੋਕਾ ਲਾਟਰੀ ਦੇ ਇੱਥੇ ਵਿਕੀ ਹੋਈ ਟਿਕਟ ਤੋਂ। ਪਰ ਲੇਕਿਨ ਸਾਡੇ ਦਰਸ਼ਕ ਬਾਰ-ਬਾਰ ਪੁੱਛਦੇ ਰਹਿੰਦੇ ਆ ਕਿ ਅਸ਼ੋਕਾ ਲਾਟਰੀ ਉੱਤੇ ਹੀ ਬਾਰ-ਬਾਰ ਇਨਾਮ ਕਿਉਂ ਲੱਗਦੇ ਹਨ। ਤੁਸੀਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਅਸ਼ੋਕਾ ਲਾਟਰੀ ਵੱਲੋਂ ਕਾਫੀ ਭਾਰੀ ਸੇਲ ਜਿਹੜੀ ਕੀਤੀ ਜਾ ਰਹੀ ਹੈ ਟਿਕਟਾਂ ਦੀ, ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਲੱਡੂ ਵੰਡੇ ਜਾ ਰਹੇ ਨੇ। ਲੱਡੂ ਵੰਡ ਕੇ ਢੋਲ ਵਜਾਏ ਜਾ ਰਹੇ ਨੇ। ਥੋੜੇ ਜਿਹੇ ਸਮੇਂ ਦੇ ਬਾਅਦ ਹੀ ਸਾਨੂੰ ਪਤਾ ਕਿ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਆ। ਅਸ਼ੋਕਾ ਲਾਟਰੀ ਰੋਪੜ ਵਿਖੇ ਜਿਹੜੇ ਲੱਕੀ ਜੀ ਹੈ, ਇਹਨਾਂ ਦਾ ਜਿਹੜਾ ਪੂਰਾ ਸਟਾਫ ਹੈ ਬੜੀ ਮਿਹਨਤ ਦੇ ਨਾਲ ਕਰਦੇ ਆ। ਤੇ ਅੱਜ ਕਿਹੜੇ ਬੰਦੇ ਦੀ ਕਿਸਮਤ ਜਾਗੀ ਹੈ, ਕੌਣ ਲੱਖਪਤੀ ਬਣਿਆ, ਗੱਲਬਾਤ ਕਰਦੇ ਆ ਲੱਕੀ ਜੀ ਨਾਲ। ਗੱਲ ਕਰਨ ਜਾ ਰਹੇ ਹਾਂ ਸਾਡੇ ਲੱਕੀ ਜੀ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਹੜਾ ਨੰਬਰ ਲੱਗਿਆ, ਕਿਹੜੀ ਲਾਟਰੀ ਹੈਗੀ। ਲੱਕੀ ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ।
ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ, ਰੋਪੜ ਵਾਸੀਆਂ ਨੂੰ ਵਧਾਈ ਹੋਵੇ, ਕਿਉਂਕਿ ਰੋਪੜ ਦੇ ਵਿੱਚ ਹੁਣ ਰੋਜ਼ ਨਵਾਂ ਲੱਖਪਤੀ ਤੇ ਕਰੋੜਪਤੀ ਬਣ ਕੇ ਨਿਕਲ ਰਿਹਾ ਅਸ਼ੋਕਾ ਲੋਟਰੀ ਤੋਂ। ਅੱਜ ਇੱਦਾਂ ਹੀ ਸਾਡੇ ਕੋਲ 1 ਵਜੇ ਦੀ ਜਿਹੜੀ ਟਿਕਟ ਸੀਗੀ, ਡੀਅਰ 7 ਰੁਪਏ ਵਾਲੀ ਲੋਟਰੀ ਹੁੰਦੀ ਹੈ, ਉਹਦੀ 100 ਟਿਕਟ ਦੀ ਜਿਹੜੀ ਬੁੱਕ ਹੁੰਦੀ ਆ, ਉਹ ਕਿਸੇ ਕਸਟਮਰ ਨੇ ਸਾਡੇ ਕੋਲੋਂ ਖਰੀਦੀ ਸੀਗੀ 700 ਰੁਪਏ ਦੀ, ਔਰ 10-10 ਹਜ਼ਾਰ ਦੇ 100 ਇਨਾਮ ਰੈਗੂਲਰ ਲੱਗ ਚੁੱਕੇ ਉਹਨਾਂ ਦੇ। ਬਹੁਤ ਬਹੁਤ ਵਧਾਈ ਮੈਂ ਉਹਨਾਂ ਵਿਨਰ ਨੂੰ ਦਿੰਦਾ, ਜਿਹਦੀ ਟੋਟਲ ਅਮਾਉਂਟ 10 ਲੱਖ ਰੁਪਏ ਬਣਦੀ ਹੈ।
ਬਿਲਕੁਲ ਲੱਕੀ ਜੀ, ਹੁਣ ਤੱਕ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਲੋਕ ਲੱਖਪਤੀ ਕਰੋੜਪਤੀ ਇਸ ਕਾਊਂਟਰ ਤੇ ਬਣ ਚੁੱਕੇ ਆ, ਪਰ ਲੇਕਿਨ ਕੀ ਕਾਰਨ ਹੈ ਕਿ ਤੁਹਾਡੇ ਹੀ ਕਾਊਂਟਰ ਦੇ ਨਾਮ ਨਿਕਲ ਜਾਂਦੇ ਆ ਕਿ?
ਇਹ ਪਰਮਾਤਮਾ ਦੀ ਮਿਹਰ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਕਰੋੜਪਤੀ ਲੱਖਪਤੀ ਮੈਂ ਨਹੀਂ ਬਣਾ ਰਿਹਾ, ਬਣਾਉਣ ਵਾਲਾ ਪਰਮਾਤਮਾ, ਸਾਡਾ ਤਾਂ ਸਿਰਫ ਨਾਮ ਹੋ ਰਿਹਾ। ਨਾਮ ਹੋ ਰਿਹਾ ਅਸ਼ੋਕਾ ਲੋਟਰੀ ਦਾ। ਪਹਿਲਾਂ ਲੋਕ ਲੁਧਿਆਣੇ ਜਾਂਦੇ ਸੀ ਟਿਕਟ ਪਾਉਣ, ਬੜੇ ਬੜੇ ਸ਼ਹਿਰਾਂ 'ਚ ਜਾਂਦੇ ਸੀ, ਹੁਣ ਬੜੇ ਬੜੇ ਸ਼ਹਿਰਾਂ ਤੋਂ ਅਸ਼ੋਕਾ ਲੋਟਰੀ ਵੱਲ ਨੂੰ ਆ ਗਏ ਲੋਕ, ਸਾਡੇ ਕੋਲ ਟਿਕਟ ਖਰੀਦ ਰਹੇ ਆ, ਕਿਉਂਕਿ ਲੋਕਾਂ ਨੂੰ ਆਸ ਹੈ ਔਰ ਵਿਸ਼ਵਾਸ ਹੈ। ਸਾਨੂੰ ਵੀ ਲੋਕਾਂ ਦੇ ਨਾਲ ਹੀ ਸਾਡੀ ਦੁਕਾਨਦਾਰੀ ਹੈ, ਔਰ ਇਹ ਜਿਉਂ-ਜਿਉਂ ਸਾਡੀ ਸੇਲ ਵੱਧ ਰਹੀ ਹੈ, ਤਿਉਂ ਤਿਉਂ ਪਰਮਾਤਮਾ ਦੀ ਕਿਰਪਾ ਹੋ ਰਹੀ ਹੈ। ਰੋਜ਼ ਰੈਗੂਲਰ ਨਵੇਂ ਤੋਂ ਨਵਾਂ ਇਨਾਮ ਲੱਗ ਰਿਹਾ। ਜਿਵੇਂ ਕਿ ਅੱਜ ਮੈਂ ਤੁਹਾਨੂੰ ਦੱਸਿਆ ਵੀ 1 ਵਜੇ 10 ਲੱਖ ਰੁਪਏ ਦੀ ਅਮਾਉਂਟ ਟੋਟਲ 10-10 ਹਜ਼ਾਰ ਦੀਆਂ 100 ਟਿਕਟਾਂ ਲੱਗੀਆਂ, ਉਹ 10 ਲੱਖ ਰੁਪਏ ਦੀ ਟੋਟਲ ਅਮਾਉਂਟ ਬਣਦੀ ਹੈ। ਟਿਕਟ ਦਾ ਨੰਬਰ 77823। ਇਹ ਅਸ਼ੋਕਾ ਲੋਟਰੀ ਅੱਜ ਸਾਡੇ ਕੋਲ ਹਿੱਟ ਹੋਇਆ। ਵਿਨਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਦਾ ਅੱਧੇ ਹੀ ਸ਼ੁਕਰਾਨਾ ਕਰਦਾ ਵੀ ਇੱਦਾਂ ਹੀ ਸਾਨੂੰ ਆਪਣੀ ਨਵੀਂ ਉਚਾਈਆਂ ਤੇ ਔਰ ਨਵੀਂ ਪਾਬੰਦੀਆਂ ਨੂੰ ਹਾਸਲ ਕਰਨ ਦਾ ਅੱਗੇ ਵੀ ਮੁਕਾਮ ਹਾਸਿਲ ਹੋਵੇ।
ਬਿਲਕੁਲ ਜੀ, ਬਹੁਤ ਬਹੁਤ ਵਧਾਈ ਜੀ। ਜਿਹੜਾ ਵੀ ਬੰਦਾ ਲੱਖਪਤੀ ਕਰੋੜਪਤੀ ਜਦੋਂ ਬਣਦੇ ਆ ਤਾਂ ਤੁਹਾਨੂੰ ਪਤਾ ਹੈ ਕਿ ਲੇਕਿਨ ਜਦ ਪਰਮਾਤਮਾ ਦਿੰਦਾ, ਕਹਿੰਦੇ ਛੱਪਰ ਪਾੜ ਕੇ ਦਿੰਦਾ, ਪਰ ਲੇਕਿਨ ਅਕਸਰ ਅਸੀਂ। ਨਮਸਕਾਰ ਜੀ ਪਿਆਰੇ ਦਰਸ਼ਕੋ, ਤੁਸੀਂ ਕਹਿਣਾ ਵੀ ਬਾਰ-ਬਾਰ ਇਹ ਕੀ ਹੋ ਰਿਹਾ ਅਸ਼ੋਕਾ ਲਾਟਰੀ ਵਾਲਿਆਂ ਵੱਲੋਂ, ਲੱਗਦਾ ਹੈ ਜਿਵੇਂ ਕਿ ਪੂਰਾ ਰੋਪੜ ਸ਼ਹਿਰ ਹੀ ਲੱਖਪਤੀ ਬਣਾ ਦੇਣਾ ਹੈ। ਅੱਜ 7 ਰੁਪਏ ਦੀ ਟਿਕਟ ਦੇ ਨਾਲ ਇੱਕ ਹੋਰ ਵਿਅਕਤੀ ਅਸ਼ੋਕਾ ਲਾਟਰੀ ਵਾਲਿਆਂ ਦੇ ਵਿੱਚ ਕਰੋੜਪਤੀ ਬਣਿਆ ਹੈ। 10 ਲੱਖ ਦੀ ਲਾਟਰੀ ਜਿਹੜੀ ਹੈ ਲੱਗੀ ਹੈ ਅਸ਼ੋਕਾ ਲਾਟਰੀ ਦੇ ਇੱਥੇ ਵਿਕੀ ਹੋਈ ਟਿਕਟ ਤੋਂ। ਪਰ ਲੇਕਿਨ ਸਾਡੇ ਦਰਸ਼ਕ ਬਾਰ-ਬਾਰ ਪੁੱਛਦੇ ਰਹਿੰਦੇ ਆ ਕਿ ਅਸ਼ੋਕਾ ਲਾਟਰੀ ਉੱਤੇ ਹੀ ਬਾਰ-ਬਾਰ ਇਨਾਮ ਕਿਉਂ ਲੱਗਦੇ ਹਨ। ਤੁਸੀਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਅਸ਼ੋਕਾ ਲਾਟਰੀ ਵੱਲੋਂ ਕਾਫੀ ਭਾਰੀ ਸੇਲ ਜਿਹੜੀ ਕੀਤੀ ਜਾ ਰਹੀ ਹੈ ਟਿਕਟਾਂ ਦੀ, ਤੇ ਉਸ ਤੋਂ ਬਾਅਦ ਹੁਣ ਅੱਜ ਫੇਰ ਲੱਡੂ ਵੰਡੇ ਜਾ ਰਹੇ ਨੇ। ਲੱਡੂ ਵੰਡ ਕੇ ਢੋਲ ਵਜਾਏ ਜਾ ਰਹੇ ਨੇ। ਥੋੜੇ ਜਿਹੇ ਸਮੇਂ ਦੇ ਬਾਅਦ ਹੀ ਸਾਨੂੰ ਪਤਾ ਕਿ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਆ। ਅਸ਼ੋਕਾ ਲਾਟਰੀ ਰੋਪੜ ਵਿਖੇ ਜਿਹੜੇ ਲੱਕੀ ਜੀ ਹੈ, ਇਹਨਾਂ ਦਾ ਜਿਹੜਾ ਪੂਰਾ ਸਟਾਫ ਹੈ, ਬੜੀ ਮਿਹਨਤ ਦੇ ਨਾਲ ਕਰਦੇ ਆ। ਤੇ ਅੱਜ ਕਿਹੜੇ ਬੰਦੇ ਦੀ ਕਿਸਮਤ ਜਾਗੀ ਹੈ, ਕੌਣ ਲੱਖਪਤੀ ਬਣਿਆ, ਗੱਲਬਾਤ ਕਰਦੇ ਆ ਲੱਕੀ ਜੀ ਨਾਲ। ਗੱਲ ਕਰਨ ਜਾ ਰਹੇ ਹਾਂ ਸਾਡੇ ਲੱਕੀ ਜੀ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਹੜਾ ਨੰਬਰ ਲੱਗਿਆ, ਕਿਹੜੀ ਲਾਟਰੀ ਹੈਗੀ। ਲੱਕੀ ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ।
ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ, ਰੋਪੜ ਵਾਸੀਆਂ ਨੂੰ ਵਧਾਈ ਹੋਵੇ, ਕਿਉਂਕਿ ਰੋਪੜ ਦੇ ਵਿੱਚ ਹੁਣ ਰੋਜ਼ ਨਵਾਂ ਲੱਖਪਤੀ ਤੇ ਕਰੋੜਪਤੀ ਬਣ ਕੇ ਨਿਕਲ ਰਿਹਾ ਅਸ਼ੋਕਾ ਲਾਟਰੀ ਤੋਂ। ਅੱਜ ਇੱਦਾਂ ਹੀ ਸਾਡੇ ਕੋਲ 1 ਵਜੇ ਦੀ ਜਿਹੜੀ ਟਿਕਟ ਸੀਗੀ, ਡੀਅਰ 7 ਰੁਪਏ ਵਾਲੀ ਲਾਟਰੀ ਹੁੰਦੀ ਹੈ, ਉਹਦੀ 100 ਟਿਕਟ ਦੀ ਜਿਹੜੀ ਬੁੱਕ ਹੁੰਦੀ ਆ, ਉਹ ਕਿਸੇ ਕਸਟਮਰ ਨੇ ਸਾਡੇ ਕੋਲੋਂ ਖਰੀਦੀ ਸੀਗੀ 700 ਰੁਪਏ ਦੀ, ਔਰ 10-10 ਹਜ਼ਾਰ ਦੇ 100 ਇਨਾਮ ਰੈਗੂਲਰ ਲੱਗ ਚੁੱਕੇ ਉਹਨਾਂ ਦੇ। ਬਹੁਤ ਬਹੁਤ ਵਧਾਈ ਮੈਂ ਉਹਨਾਂ ਵਿਨਰ ਨੂੰ ਦਿੰਦਾ, ਜਿਹਦੀ ਟੋਟਲ ਅਮਾਉਂਟ 10 ਲੱਖ ਰੁਪਏ ਬਣਦੀ ਹੈ।
ਬਿਲਕੁਲ ਲੱਕੀ ਜੀ, ਹੁਣ ਤੱਕ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਲੋਕ ਲੱਖਪਤੀ ਕਰੋੜਪਤੀ ਇਸ ਕਾਊਂਟਰ ਤੇ ਬਣ ਚੁੱਕੇ ਆ, ਪਰ ਲੇਕਿਨ ਕੀ ਕਾਰਨ ਹੈ ਕਿ ਤੁਹਾਡੇ ਹੀ ਕਾਊਂਟਰ ਦੇ ਨਾਮ ਨਿਕਲ ਜਾਂਦੇ ਆ ਕਿ?
ਇਹ ਪਰਮਾਤਮਾ ਦੀ ਮਿਹਰ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਕਰੋੜਪਤੀ ਲੱਖਪਤੀ ਮੈਂ ਨਹੀਂ ਬਣਾ ਰਿਹਾ, ਬਣਾਉਣ ਵਾਲਾ ਉਹ ਪਰਮਾਤਮਾ, ਸਾਡਾ ਤਾਂ ਸਿਰਫ ਨਾਮ ਹੋ ਰਿਹਾ। ਨਾਮ ਹੋ ਰਿਹਾ ਅਸ਼ੋਕਾ ਲਾਟਰੀ ਦਾ। ਪਹਿਲਾਂ ਲੋਕ ਲੁਧਿਆਣੇ ਜਾਂਦੇ ਸੀ ਟਿਕਟ ਪਾਉਣ, ਬੜੇ ਬੜੇ ਸ਼ਹਿਰਾਂ 'ਚ ਜਾਂਦੇ ਸੀ, ਹੁਣ ਬੜੇ ਬੜੇ ਸ਼ਹਿਰਾਂ ਤੋਂ ਅਸ਼ੋਕਾ ਲਾਟਰੀ ਵੱਲ ਨੂੰ ਆ ਗਏ ਲੋਕ, ਸਾਡੇ ਕੋਲ ਟਿਕਟ ਖਰੀਦ ਰਹੇ ਆ, ਕਿਉਂਕਿ ਲੋਕਾਂ ਨੂੰ ਆਸ ਹੈ ਔਰ ਵਿਸ਼ਵਾਸ ਹੈ। ਸਾਨੂੰ ਵੀ ਲੋਕਾਂ ਦੇ ਨਾਲ ਹੀ ਸਾਡੀ ਦੁਕਾਨਦਾਰੀ ਹੈ, ਔਰ ਇਹ ਜਿਉਂ-ਜਿਉਂ ਸਾਡੀ ਸੇਲ ਵੱਧ ਰਹੀ ਹੈ, ਤਿਉਂ ਤਿਉਂ ਪਰਮਾਤਮਾ ਦੀ ਕਿਰਪਾ ਹੋ ਰਹੀ ਹੈ। ਰੋਜ਼ ਰੈਗੂਲਰ ਨਵੇਂ ਤੋਂ ਨਵਾਂ ਇਨਾਮ ਲੱਗ ਰਿਹਾ। ਜਿਵੇਂ ਕਿ ਅੱਜ ਮੈਂ ਤੁਹਾਨੂੰ ਦੱਸਿਆ ਵੀ 1 ਵਜੇ 10 ਲੱਖ ਰੁਪਏ ਦੀ ਅਮਾਉਂਟ ਟੋਟਲ 10-10 ਹਜ਼ਾਰ ਦੀਆਂ 100 ਟਿਕਟਾਂ ਲੱਗੀਆਂ, ਔਰ 10 ਲੱਖ ਰੁਪਏ ਦੀ ਟੋਟਲ ਅਮਾਉਂਟ ਬਣਦੀ ਹੈ। ਟਿਕਟ ਦਾ ਨੰਬਰ 77823। ਇਹ ਅਸ਼ੋਕਾ ਲਾਟਰੀ ਅੱਜ ਸਾਡੇ ਕੋਲ ਹਿੱਟ ਹੋਇਆ। ਵਿਨਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਦਾ ਅੱਧੇ ਹੀ ਸ਼ੁਕਰਾਨਾ ਕਰਦਾ ਵੀ ਇੱਦਾਂ ਹੀ ਸਾਨੂੰ ਆਪਣੀ ਨਵੀਂ ਉਚਾਈਆਂ ਤੇ ਔਰ ਨਵੀਂ ਪਾਬੰਦੀਆਂ ਨੂੰ ਹਾਸਲ ਕਰਨ ਦਾ ਅੱਗੇ ਵੀ ਮੁਕਾਮ ਹਾਸਿਲ ਹੋਵੇ।
ਬਿਲਕੁਲ ਜੀ, ਬਹੁਤ ਬਹੁਤ ਵਧਾਈ ਜੀ। ਜਿਹੜਾ ਵੀ ਬੰਦਾ ਲੱਖਪਤੀ ਕਰੋੜਪਤੀ ਜਦੋਂ ਬਣਦੇ ਆ ਤਾਂ ਤੁਹਾਨੂੰ ਪਤਾ ਹੈ ਕਿ ਲੇਕਿਨ ਜਦ ਪਰਮਾਤਮਾ ਦਿੰਦਾ, ਕਹਿੰਦੇ ਛੱਪਰ ਪਾੜ ਕੇ ਦਿੰਦਾ। ਪਰ ਲੇਕਿਨ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਦੁਕਾਨ ਦੇ ਉੱਤੇ ਬਹੁਤ ਸਾਰੇ ਗਾਹਕਾਂ ਦੀ ਜਿਹੜੀ ਸੇਲ ਲੱਗੀ ਹੁੰਦੀ ਹੈ, ਲਾਈਨ ਲੱਗੀ ਹੁੰਦੀ ਹੈ ਲਾਟਰੀ ਖਰੀਦਣ ਵਾਲਾ। ਸਾਹਮਣੇ ਦੇਖੋ, ਇਹ ਸਾਰੇ ਲੋਕ ਲਾਟਰੀ ਖਰੀਦਣ ਵਾਲੇ ਲੱਗੇ ਹੋਏ ਆ। ਪਰ ਲੇਕਿਨ ਅੱਜ ਅਸ਼ੋਕਾ ਲਾਟਰੀ ਦੇ ਉੱਤੇ ਇੱਕ ਸਿਰਫ 7 ਰੁਪਏ ਦੇ ਟਿਕਟ ਦੇ ਨਾਲ ਇੱਕ ਵਿਅਕਤੀ ਲੱਖਪਤੀ ਬਣਿਆ ਹੈ, ਤੇ ਇਸ ਤੋਂ ਪਹਿਲਾਂ ਵੀ ਕਈ ਕਰੋੜਪਤੀ ਬਣੇ ਆ। ਪਰ ਅਸੀਂ ਵੀ ਚਾਹਾਂਗੇ, ਜੇ ਤੁਸੀਂ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਜੇ ਤੁਸੀਂ ਚਾਹੁੰਦੇ ਹੋ, ਆਪਣੀ ਕਿਸਮਤ ਅਜਮਾਣੀ ਚਾਹੁੰਦੇ ਹੋ, ਤਾਂ ਅਸ਼ੋਕਾ ਲਾਟਰੀ ਰੋਪੜ ਪਹੁੰਚੋ ਤੇ ਆਪਣੀ ਕਿਸਮਤ ਅਜਮਾਓ। ਧੰਨਵਾਦ। ਨਮਸਕਾਰ ਜੀ ਪਿਆਰੇ ਦਰਸ਼ਕੋ।